ਸਲੋਕ ਮਹੱਲਾ ਤੀਜਾ। ਮਨਮੁਖ ਕਾਇਰ ਕਰੂਪ ਹੈ ਬਿਨ ਨਾਵੈ ਨਕ ਨਾਹੇ। ਅਨਦਿਨ ਧੰਧੈ ਵਿਆਪਿਆ ਸੁਪਨੈ ਭੀ ਸੁਖ ਨਾਹੇ। ਮਨਮੁਖ ਕਾਇਰ ਕਰੂਪ ਹੈ ਬਿਨ ਨਾਵੈ ਨਕ ਨਾਹੇ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਵਾਰ ਚੱਲ ਰਹੀ ਹੈ ਰਾਗ ਵਡਹੰਸ ਦੇ ਵਿੱਚ। ਵਾਰ ਦੀ 13ਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਅੰਗ 591 ਦੇ ਉੱਪਰ। ਸੋ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਮਨਮੁਖ ਕਾਇਰ ਕਰੂਪ ਹੈ, ਅਰਥਾਤ ਕਿ ਜਿਹੜੇ ਮਨਮੁਖ ਨੇ ਨਾ ਆਪ ਹੁਦਰੇ ਨਿਗੁਰੇ ਜਾਂ ਭੁੱਲੜ, ਮਹਾਰਾਜ ਕਹਿੰਦੇ ਉਹ ਕਾਇਰ ਨੇ, ਉਹ ਡਰਪੋਕ ਨੇ, ਉਹ ਬੁਜ਼ਦਿਲ ਹਨ। ਅਤੇ ਕਰੂਪ ਅਰਥਾਤ ਕੋਝੇ ਜਿਹੇ ਰੂਪ ਵਾਲੇ ਨੇ, ਬਦਸੂਰਤ ਨੇ, ਬਦਸੂਰਤ। ਕਿਉਂਕਿ ਪਾਤਸ਼ਾਹ ਕਹਿੰਦੇ ਬਿਨ ਨਾਵੈ ਨੱਕ ਨਾਹਿ, ਨਾਮ ਤੋਂ ਬਗੈਰ ਪਾਤਸ਼ਾਹ ਕਹਿੰਦੇ ਉਹਨਾਂ ਦਾ ਨੱਕ ਹੀ ਹੈ ਨਹੀਂ ਮੂੰਹ ਤੇ। ਅਨਦਿਨ ਧੰਧੈ ਵਿਆਪਿਆ ਸੁਪਨੈ ਭੀ ਸੁਖ ਨਾਹੇ। ਅਨਦਿਨ ਧੰਧੈ ਵਿਆਪਿਆ, ਰਾਤ ਦਿਨ ਧੰਦਿਆਂ ਦੇ ਵਿੱਚ ਹੀ ਗਲਤਾਨ ਰਹਿੰਦੇ ਨੇ, ਪਾਤਸ਼ਾਹ ਜੀ ਦਾ ਨਾਮ ਤੇ ਕਦੇ ਜਪਦੇ ਹੀ ਨਹੀਂ ਉਹ। ਸੋ ਇਸ ਕਰਕੇ ਭਾਈ ਸੁਪਨੈ ਭੀ ਸੁਖ ਨਾਹੇ, ਅਰਥਾਤ ਕਿ ਉਹਨਾਂ ਨੂੰ ਤੇ ਜਾਗਰਤ ਅਵਸਥਾ ਵਿੱਚ ਤਾਂ ਕੀ ਸੁਪਨੇ ਵਿੱਚ ਵੀ ਸੁੱਖ ਨਸੀਬ ਨਹੀਂ ਹੁੰਦਾ। ਕਹਿੰਦੇ ਨਾਨਕ ਗੁਰਮੁਖੇ ਹੋਵੈ ਤਾਂ ਉਬਰਹਿ, ਨਾਹਿ ਤਾਂ ਬੱਧੇ ਦੁੱਖ ਸਹਾਹੇ। ਨਾਨਕ ਗੁਰਮੁਖੇ ਹੋਵੈ ਤਾਂ ਉਬਰਹਿ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਜੇਕਰ ਉਹ ਗੁਰੂ ਮਹਾਰਾਜ ਜੀਆਂ ਦੇ ਅਨੁਸਾਰੀ ਹੋ ਜਾਣ ਤਾਂ ਉਬਰਹਿ, ਅਰਥਾਤ ਤਾਂ ਫਿਰ ਬਚ ਸਕਦੇ ਹਨ। ਨਾਹਿ ਤਾਂ ਬੱਧੇ ਦੁੱਖ ਸਹਾਹੇ, ਨਹੀਂ ਤਾਂ ਮਹਾਰਾਜ ਕਹਿੰਦੇ ਮਾਇਆ ਦੇ ਬੰਧਨਾਂ 'ਚ ਬੱਧੇ ਹੋਏ, ਜਕੜੇ ਹੋਏ, ਨੂੜੇ ਹੋਏ ਸਾਰੀ ਉਮਰ ਦੁੱਖ ਹੀ ਸਹਿੰਦੇ ਰਹਿੰਦੇ ਨੇ, ਦੁੱਖ ਹੀ ਝੱਲਦੇ ਰਹਿੰਦੇ ਨੇ, ਸਹਾਰਦੇ ਰਹਿੰਦੇ ਹਨ। ਸੋ ਅੱਗੋਂ ਦੂਸਰੇ ਸ਼ਲੋਕ ਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ। ਮਹੱਲਾ ਤੀਜਾ। ਗੁਰਮੁਖੇ ਸਦਾ ਦਰ ਸੋਹਣੇ ਗੁਰ ਕਾ ਸ਼ਬਦ ਕਮਾਹੇ। ਅੰਤਰ ਸਾਂਤ ਸਦਾ ਸੁਖ ਦਰ ਸੱਚਾ ਸੋਭਾ ਪਾਹੇ।
ਗੁਰਮੁਖਿ ਸਦਾ ਦਰ ਸੋਹਣੇ, ਜਿਹੜੇ ਗੁਰਮੁਖ ਗੁਰੂ ਪਿਆਰੇ ਨੇ ਨਾ, ਉਹ ਤਾਂ ਸਦਾ ਹੀ ਹਰੀ ਪਰਮੇਸ਼ਰ ਜੀ ਦੇ ਦਰ ਤੇ ਸੋਹਣੇ ਨੇ, ਬਹੁਤ ਫੱਬਦੇ ਨੇ। ਮਹਾਰਾਜ ਕਹਿੰਦੇ, ਕਿਉਂ? ਕਹਿੰਦੇ ਗੁਰ ਕਾ ਸ਼ਬਦ ਕਮਾਹਿ। ਉਹ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੀ ਕਮਾਈ ਜੋ ਕਰਨੀ ਕਰਦੇ ਹਨ, ਗੁਰੂ ਮਹਾਰਾਜ ਜੀਆਂ ਦੇ ਸ਼ਬਦ ਨੂੰ ਕਮਾਉਣਾ ਕਰਦੇ ਨੇ, ਅਮਲੀ ਤੌਰ ਤੇ ਆਪਣੇ ਜੀਵਨ 'ਚ ਲਾਗੂ ਕਰਨਾ ਕਰਦੇ ਹਨ ਗੁਰੂ ਮਹਾਰਾਜ ਜੀਆਂ ਦੇ ਬਚਨਾਂ ਨੂੰ। ਸੋ ਇਸ ਕਰਕੇ ਮਹਾਰਾਜ ਕਹਿੰਦੇ, ਅੰਤਰ ਸਾਂਤ ਸਦਾ ਸੁਖ ਦਰ ਸੱਚਾ ਸੋਭਾ ਪਾਹੇ। ਅੰਤਰ ਸਾਂਤ ਸਦਾ ਸੁਖ, ਉਹਨਾਂ ਦੇ ਅੰਦਰ ਸਦਾ ਹੀ ਸ਼ਾਂਤੀ ਵਰਤਦੀ ਹੈ, ਸਦੀਵੀ ਸੁੱਖ ਦੀ ਦਾਤ ਮਿਲਦੀ ਹੈ ਉਹਨਾਂ ਨੂੰ। ਦਰ ਸੱਚਾ ਸੋਭਾ ਪਾਹੇ, ਤੇ ਸੱਚੇ ਪਰਮੇਸ਼ਰ ਜੀ ਦੇ ਦਰ ਤੇ ਮਹਾਰਾਜ ਕਹਿੰਦੇ ਉਹ ਸੋਭਾ ਪਾਉਂਦੇ ਨੇ, ਜਸ ਕੀਰਤੀ ਪਾਉਂਦੇ ਨੇ, ਵਡਿਆਈ ਪਾਉਂਦੇ ਨੇ, ਮਹਿਮਾ ਪਾਉਂਦੇ ਹਨ। ਕਹਿੰਦੇ ਨਾਨਕ ਗੁਰਮੁਖਿ ਹਰਿ ਨਾਮ ਪਾਇਆ ਸਹਜੇ ਸੱਚ ਸਮਾਹੇ। ਨਾਨਕ ਗੁਰਮੁਖਿ ਹਰਿ ਨਾਮ ਪਾਇਆ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਐਸੇ ਗੁਰਮੁਖਾਂ ਗੁਰੂ ਪਿਆਰਿਆਂ ਨੇ ਹਰੀ ਪਰਮੇਸ਼ਰ ਜੀ ਦੇ ਦਰ ਤੋਂ ਨਾਮ ਦੀ ਦਾਤ ਪਾਈ ਹੈ। ਔਰ ਮਹਾਰਾਜ ਕਹਿੰਦੇ ਸਹਜੇ ਸੱਚ ਸਮਾਹੇ, ਤੇ ਉਹ ਸਹਿਜੇ ਹੀ ਅਥਵਾ ਸਹਿਜ ਦੇ ਧਾਰਨੀ ਹੋ ਕੇ ਜਾਂ ਸੁਤੇ ਸਿੱਧ ਹੀ ਸੱਚ ਦੇ ਵਿੱਚ ਸਮਾ ਜਾਂਦੇ ਨੇ ਜਾਂ ਸੱਚੇ ਨਾਮ ਦੇ ਸਦਕਾ ਹਰੀ ਦੇ ਵਿੱਚ ਸਮਾ ਜਾਂਦੇ ਹਨ। ਸੋ ਅੱਗੋਂ ਵਾਰ ਦੀ 13ਵੀਂ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਪੌੜੀ। ਗੁਰਮੁਖਿ ਪ੍ਰਹਿਲਾਦ ਜਪ ਹਰ ਗਤ ਪਾਈ, ਗੁਰਮੁਖਿ ਜਨਕ ਹਰਿ ਨਾਮ ਲਿਵ ਲਾਈ। ਗੁਰਮੁਖਿ ਪ੍ਰਹਿਲਾਦ ਜਪ ਹਰ ਗਤ ਪਾਈ, ਅਰਥਾਤ ਕਿ ਗੁਰਮੁਖ ਹੋ ਕੇ ਹੀ ਪ੍ਰਹਿਲਾਦ ਜੀ ਨੇ ਮਹਾਰਾਜ ਕਹਿੰਦੇ ਹਰੀ ਪਰਮੇਸ਼ਰ ਨੂੰ ਜਪ ਕੇ ਗਤ ਪਾਈ, ਅਰਥਾਤ ਉੱਚੀ ਅਵਸਥਾ ਪਾਉਣੀ ਕੀਤੀ। ਕਹਿੰਦੇ ਗੁਰਮੁਖਿ ਜਨਕ ਹਰਿ ਨਾਮ ਲਿਵ ਲਾਈ, ਤੇ ਗੁਰਮੁਖ ਹੋ ਕੇ ਗੁਰੂ ਮਹਾਰਾਜ ਜੀਆਂ ਦਾ ਅਨੁਸਾਰੀ ਹੋ ਕੇ ਹੀ ਰਾਜੇ ਜਨਕ ਨੇ ਹਰਿ ਨਾਮ ਲਿਵ ਲਾਈ, ਹਰੀ ਜੀ ਦੇ ਨਾਮ ਦੇ ਸਦਕਾ ਹਰੀ ਦੇ ਚਰਨਾਂ ਨਾਲ ਲਿਵ ਜੋੜਨੀ ਕੀਤੀ, ਸੁਰਤੀ ਜਾਂ ਧਿਆਨ ਲਾਉਣਾ ਕੀਤਾ। ਕਹਿੰਦੇ ਗੁਰਮੁਖਿ ਬਸਿਸ਼ਟ ਹਰ ਉਪਦੇਸ਼ ਸੁਣਾਈ। ਤੇ ਗੁਰਮੁਖ ਹੋ ਕੇ ਹੀ, ਗੁਰੂ ਮਹਾਰਾਜ ਜੀਆਂ ਦਾ ਅਨੁਸਾਰੀ ਹੋ ਕੇ ਹੀ ਮਹਾਰਾਜ ਕਹਿੰਦੇ ਵਸ਼ਿਸ਼ਟ ਮੁਨੀ ਨੇ ਹਰ ਉਪਦੇਸ਼ ਸੁਣਾਈ, ਅਰਥਾਤ ਕਿ ਰਾਮਚੰਦਰ ਜੀ ਨੂੰ ਉਹ ਹਰੀ ਪਰਮੇਸ਼ਰ ਦਾ ਉਪਦੇਸ਼ ਸੁਣਾਉਣਾ ਕੀਤਾ, ਉਪਦੇਸ਼ ਰੂਪੀ ਕਥਾ ਸੁਣਾਉਣੀ ਕੀਤੀ ਸੀ। ਕਹਿੰਦੇ ਬਿਨ ਗੁਰ ਹਰ ਨਾਮ ਨਾ ਕਿਨੈ ਪਾਇਆ ਮੇਰੇ ਭਾਈ।
ਬਿਨ ਗੁਰ ਹਰਿ ਨਾਮ ਨ ਕਿਨੈ ਪਾਇਆ ਮੇਰੇ ਭਾਈ। ਅਰਥਾਤ ਕਿ ਹੇ ਮੇਰੇ ਭਾਈ ਜਨੋ, ਗੁਰੂ ਮਹਾਰਾਜ ਜੀਆਂ ਤੋਂ ਬਿਨਾਂ, ਗੁਰੂ ਮਹਾਰਾਜ ਜੀਆਂ ਤੋਂ ਬਗੈਰ ਹਰੀ ਦੇ ਨਾਮ ਦੀ ਦਾਤ ਕਿਸੇ ਨੇ ਵੀ ਪਾਈ ਨਹੀਂ ਅੱਜ ਤੋੜੀ। ਕਹਿੰਦੇ ਗੁਰਮੁਖਿ ਹਰਿ ਭਗਤ ਹਰਿ ਆਪ ਲਹਾਈ। ਗੁਰਮੁਖਿ ਹਰਿ ਭਗਤ ਹਰਿ ਆਪ ਲਹਾਈ, ਅਰਥਾਤ ਕਿ ਗੁਰਮੁਖ ਕਰਕੇ ਹੀ ਹਰੀ ਜੀ ਨੇ ਹਰੀ ਭਗਤਾਂ ਨੂੰ ਹਰੀ ਦੀ ਭਗਤੀ ਦੀ ਦਾਤ ਆਪ ਲਭਾਉਣੀ ਕੀਤੀ ਹੈ। ਸੋ ਅੱਗੋਂ 14ਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਪਰਤੀਤ ਨ ਆਈਆ, ਸਬਦ ਨ ਲਾਗੋ ਭਾਉ। ਓਸਨੋ ਸੁਖ ਨ ਉਪਜੈ, ਭਾਵੈ ਸੌ ਗੇੜਾ ਆਵੋ ਜਾਉ। ਸਤਿਗੁਰ ਕੀ ਪਰਤੀਤ ਨ ਆਈਆ। ਮਹਾਰਾਜ ਕਹਿੰਦੇ, ਜਿਨ੍ਹਾਂ ਅਭਾਗੇ ਜੀਵਾਂ ਨੂੰ ਸਤਿਗੁਰੂ ਪਾਤਸ਼ਾਹ ਜੀਆਂ ਦੀ ਪ੍ਰਤੀਤ ਹੀ ਨਹੀਂ ਆਈ, ਭਰੋਸਾ ਹੀ ਨਹੀਂ ਆਇਆ, ਵਿਸਾਹ ਹੀ ਨਹੀਂ ਆਇਆ, ਯਕੀਨ ਹੀ ਨਹੀਂ ਆਇਆ ਸਤਿਗੁਰੂ ਪਾਤਸ਼ਾਹ ਜੀਆਂ ਤੇ। ਔਰ ਮਹਾਰਾਜ ਕਹਿੰਦੇ, ਸ਼ਬਦ ਨਾ ਲਾਗੋ ਭਾਉ, ਜਿਨ੍ਹਾਂ ਦਾ ਸ਼ਬਦ ਦੇ ਨਾਲ ਪ੍ਰੇਮ ਹੀ ਨਹੀਂ ਲੱਗਾ, ਭਾਉ ਹੀ ਨਹੀਂ ਲੱਗਾ। ਕਹਿੰਦੇ, ਓਸਨੋ ਸੁਖ ਨ ਉਪਜੈ, ਭਾਵੈ ਸੌ ਗੇੜਾ ਆਵੋ ਜਾਉ। ਤੇ ਉਸ ਅਭਾਗੇ ਜੀਵ ਦੇ ਹਿਰਦੇ ਦੇ ਵਿੱਚ ਕਦੇ ਵੀ ਸੁੱਖ ਉਤਪੰਨ ਨਹੀਂ ਹੁੰਦਾ, ਉਪਜਦਾ ਨਹੀਂ। ਮਹਾਰਾਜ ਕਹਿੰਦੇ, ਭਾਵੈ ਸੌ ਗੇੜਾ ਆਵੋ ਜਾਉ, ਭਾਵੇਂ ਉਹ ਸੈਂਕੜੇ ਗੇੜੇ ਧਰਤੀ ਧਰਮਸਾਲ ਦੇ ਵਿੱਚ ਆਉਂਦਾ ਜਾਂਦਾ ਰਹੇ। ਕਹਿੰਦੇ, ਨਾਨਕ ਗੁਰਮੁਖਿ ਸਹਿਜ ਮਿਲੈ, ਸੱਚੇ ਸਿਉ ਲਿਵ ਲਾਉ। ਨਾਨਕ ਗੁਰਮੁਖਿ ਸਹਿਜ ਮਿਲੈ। ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਗੁਰਮੁਖ ਹੋਇਆਂ ਹਰੀ ਪਰਮੇਸ਼ਰ ਸਹਿਜੇ ਹੀ ਸੁਤੇ ਸਿੱਧ ਹੀ ਮਿਲ ਪੈਂਦਾ ਹੈ। ਕਿਵੇਂ? ਸੱਚੇ ਸਿਉ ਲਿਵ ਲਾਉ, ਸੱਚੇ ਪਰਮੇਸ਼ਰ ਜੀ ਦੇ ਨਾਲ ਲਿਵ ਲਾਉਣ ਦੇ ਨਾਲ, ਉਹਦੇ ਚਰਨਾਂ ਦੇ ਨਾਲ ਸੁਰਤੀ ਜੋੜਨ ਦੇ ਨਾਲ ਮਹਾਰਾਜ ਕਹਿੰਦੇ ਉਹ ਸਹਿਜੇ ਹੀ ਮਿਲ ਪੈਂਦਾ ਹੈ। ਸੋ ਅੱਗੋਂ ਦੂਸਰੇ ਸ਼ਲੋਕ ਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ। ਮਹੱਲਾ ਤੀਜਾ। ਏ ਮਨ ਐਸਾ ਸਤਿਗੁਰ ਖੋਜ ਲਹੋ, ਜਿਤ ਸੇਵਿਐ ਜਨਮ ਮਰਨ ਦੁਖ ਜਾਏ। ਸਹਸਾ ਮੂਲ ਨ ਹੋਵਈ, ਹਉਮੈ ਸ਼ਬਦ ਜਲਾਏ।
ਏ ਮਨ ਐਸਾ ਸਤਿਗੁਰ ਖੋਜ ਲਹੋ, ਅਰਥਾਤ ਕਿ ਹੇ ਮੇਰਿਆ ਮਨਾ, ਤੂੰ ਇਹੋ ਜਿਹੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਖੋਜ ਕਰਨੀ ਕਰ, ਲੱਭਣਾ ਕਰ, ਢੂੰਡਣਾ ਕਰ। ਕਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੂੰ? ਕਹਿੰਦੇ, ਜਿਤ ਸੇਵਿਐ ਜਨਮ ਮਰਨ ਦੁੱਖ ਜਾਏ। ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਕੀਤਿਆਂ ਅਥਵਾ ਸਿਮਰਨ ਕੀਤਿਆਂ ਜਨਮ ਮਰਨ ਦਾ ਦੁੱਖ ਜਾਂਦਾ ਰਹਿੰਦਾ ਹੈ, ਇਹੋ ਜਿਹੇ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਖੋਜਣਾ ਕਰ, ਢੂੰਡਣਾ ਜਾਂ ਲੱਭਣਾ ਕਰ। ਕਹਿੰਦੇ, ਸਹਸਾ ਮੂਲ ਨ ਹੋਵਈ ਹਉਮੈ ਸ਼ਬਦ ਜਲਾਏ। ਤੇ ਉਸ ਸਤਿਗੁਰੂ ਪਾਤਸ਼ਾਹ ਜੀਆਂ ਦੀ ਬਰਕਤ ਦੇ ਨਾਲ ਤੈਨੂੰ ਸਹਸਾ ਅਰਥਾਤ ਕੋਈ ਝੋਰਾ ਜਾਂ ਤੋਖਲਾ, ਕੋਈ ਡਰ ਜਾਂ ਫਿਕਰ ਤਾਂ ਬਿਲਕੁਲ ਹੀ ਨਹੀਂ ਹੋਵੇਗਾ। ਅਤੇ ਮਹਾਰਾਜ ਕਹਿੰਦੇ, ਹਉਮੈ ਸ਼ਬਦ ਜਲਾਏ, ਆਪਣੇ ਅੰਦਰ ਦੇ ਹਉਮੈ ਅਰਥਾਤ ਹੰਗਤਾ ਮਮਤਾ ਨੂੰ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੁਆਰਾ ਲੂਹਣਾ ਕਰ। ਕਹਿੰਦੇ, ਕੂੜਾ ਕੀ ਪਾਲ ਵਿੱਚੋਂ ਨਿਕਲੈ, ਸੱਚ ਵਸੈ ਮਨ ਆਏ। ਤੇ ਜਿਹੜੀ ਕੂੜ ਦੀ ਪਾਲ ਅਰਥਾਤ ਝੂਠ ਦੀ ਕੰਧ ਹੈ ਨਾ ਤੇਰੀ ਆਤਮਾ ਤੇ ਪਰਮਾਤਮਾ ਦੇ ਦਰਮਿਆਨ, ਉਹ ਤੇਰੇ ਵਿੱਚੋਂ ਨਿਕਲ ਜਾਵੇਗੀ, ਅੰਤਸ਼ਕਰਨ ਦੇ ਵਿੱਚੋਂ ਢਹਿ ਜਾਵੇਗੀ, ਨਾਸ਼ ਹੋ ਜਾਵੇਗੀ। ਔਰ ਮਹਾਰਾਜ ਕਹਿੰਦੇ, ਸੱਚ ਵਸੈ ਮਨ ਆਏ, ਤੇ ਸੱਚ ਆ ਕੇ ਤੇਰੇ ਮਨ ਦੇ ਵਿੱਚ ਵਸ ਜਾਵੇਗਾ। ਕਹਿੰਦੇ, ਅੰਤਰ ਸਾਂਤ ਮਨ ਸੁਖ ਹੋਏ, ਸੱਚ ਸੰਜਮ ਕਾਰ ਕਮਾਏ। ਅੰਤਰ ਸਾਂਤ ਮਨ ਸੁਖ ਹੋਏ, ਤੇਰੇ ਅੰਦਰ ਸ਼ਾਂਤੀ ਵਰਤੇਗੀ, ਮਨ ਦੇ ਵਿੱਚ ਸੁੱਖ ਨਸੀਬ ਹੋਵੇਗਾ। ਔਰ ਮਹਾਰਾਜ ਕਹਿੰਦੇ, ਸੱਚ ਸੰਜਮ ਕਾਰ ਕਮਾਏ, ਤੂੰ ਸੱਚ ਔਰ ਸੰਜਮ ਰੂਪੀ ਕਾਰ ਨੂੰ ਕਮਾਉਣੀ ਕਰੇਗਾ। ਨਾਨਕ ਪੂਰਾ ਕਰਮ ਸਤਿਗੁਰ ਮਿਲੈ, ਹਰਿ ਜੀਉ ਕਿਰਪਾ ਕਰੇ ਰਜਾਏ। ਪਰੰਤੂ ਮਹਾਰਾਜ ਕਹਿੰਦੇ, ਸਤਿਗੁਰੂ ਪਾਤਸ਼ਾਹ ਐਵੇਂ ਨਹੀਂ ਮਿਲ ਪੈਂਦੇ। ਨਾਨਕ ਪੂਰਾ ਕਰਮ ਸਤਿਗੁਰ ਮਿਲੈ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਭਾਗ ਪੂਰਨ ਹੋਣ, ਪੂਰੀ ਬਖਸ਼ਿਸ਼ ਹੋਵੇ ਤਾਂ ਸਤਿਗੁਰੂ ਪਾਤਸ਼ਾਹ ਮਿਲਦੇ ਹਨ। ਕਹਿੰਦੇ, ਹਰਿ ਜੀਉ ਕਿਰਪਾ ਕਰੇ ਰਜਾਏ, ਜਦੋਂ ਕਿਤੇ ਆਪਣੀ ਰਜ਼ਾ ਦੇ ਮੁਤਾਬਕ, ਆਪਣੀ ਮੌਜ ਦੇ ਮੁਤਾਬਕ ਹਰੀ ਜੀ ਕਿਰਪਾ ਕਰਦੇ ਹਨ, ਉਦੋਂ ਗੁਰੂ ਮਹਾਰਾਜ ਜੀਆਂ ਦੀ ਪ੍ਰਾਪਤੀ ਹੁੰਦੀ ਹੈ। ਸੋ ਵਾਰ ਦੀ 14ਵੀਂ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਪੌੜੀ। ਜਿਸ ਕੈ ਘਰ ਦੀਵਾਨ ਹਰ ਹੋਵੈ, ਤਿਸ ਕੀ ਮੁਠੀ ਵਿੱਚ ਜਗਤ ਸਭ ਆਇਆ। ਤਿਸ ਕਉ ਤਲਕੀ ਕਿਸੈ ਦੀ ਨਾਹੀ, ਹਰ ਦੀਵਾਨ ਸਭ ਆਣ ਪੈਰੀ ਪਾਇਆ।
ਜਿਸ ਕਾ ਘਰ ਦੀਵਾਨ ਹਰ ਹੋਵੈ, ਅਰਥਾਤ ਕਿ ਜਿਹਦੇ ਹਿਰਦੇ ਰੂਪੀ ਘਰ ਦੇ ਵਿੱਚ ਉਹ ਹਰੀ ਰੂਪੀ ਦੀਵਾਨ, ਹਰੀ ਰੂਪੀ ਹਾਕਮ ਖੁਦ ਹੋਵੇ ਨਾ, ਮਹਾਰਾਜ ਕਹਿੰਦੇ, ਤਿਸ ਕੀ ਮੁੱਠੀ ਵਿੱਚ ਜਗਤ ਸਭ ਆਇਆ। ਉਸ ਗੁਰਮੁਖ ਗੁਰੂ ਪਿਆਰੇ ਦੀ ਮੁੱਠੀ ਦੇ ਵਿੱਚ ਤੇ ਸਾਰਾ ਜਗਤ ਹੀ ਆ ਜਾਂਦਾ ਹੈ। ਸਾਰਾ ਸੰਸਾਰ ਉਹਦੇ ਨਿਯੰਤਰਣ ਦੇ ਵਿੱਚ ਹੀ ਹੁੰਦਾ, ਕਾਬੂ ਦੇ ਵਿੱਚ ਹੀ ਹੁੰਦਾ ਉਸ ਗੁਰਮੁਖ ਦੇ, ਜਿਹਦੇ ਹਿਰਦੇ ਘਰ ਦੇ ਵਿੱਚ ਹਰੀ ਰੂਪੀ ਹਾਕਮ ਹੋਵੇ ਭਾਈ। ਕਹਿੰਦੇ, ਤਿਸ ਕੋ ਤਲਕੀ ਕਿਸੈ ਦੀ ਨਾਹੀ, ਹਰ ਦੀਵਾਨ ਸਭ ਆਣ ਪੈਰੀ ਪਾਇਆ। ਤਿਸ ਕੋ ਤਲਕੀ ਕਿਸੈ ਦੀ ਨਾਹੀ, ਉਸ ਗੁਰਮੁਖ ਗੁਰੂ ਪਿਆਰੇ ਨੂੰ ਕਿਸੇ ਦੀ ਵੀ ਤਲਕੀ ਅਰਥਾਤ ਮੁਥਾਜੀ ਜਾਂ ਕਾਨ ਕਨੌਜ ਨਹੀਂ ਰਹਿ ਜਾਂਦੀ, ਅਧੀਨਗੀ ਨਹੀਂ ਰਹਿ ਜਾਂਦੀ। ਕਹਿੰਦੇ, ਹਰ ਦੀਵਾਨ ਸਭ ਆਣ ਪੈਰੀ ਪਾਇਆ। ਤੇ ਉਹ ਹਰੀ ਰੂਪੀ ਹਾਕਮ ਨੇ ਸਾਰੀ ਦੁਨੀਆ ਨੂੰ ਆਣ ਭਾਵ ਲਿਆ ਕੇ ਨਾ ਗੁਰਮੁਖ ਦੇ ਪੈਰੀਂ ਪਾ ਦਿੰਦੇ ਨੇ ਪਾਤਸ਼ਾਹ। ਗੁਰਮੁਖ ਦੇ ਚਰਨਾਂ ਤੇ ਢੇਰੀ ਕਰ ਦਿੰਦੇ ਨੇ, ਡੇਗ ਦਿੰਦੇ ਨੇ ਹਰ ਕਿਸੇ ਨੂੰ, ਜਿਹਦੇ ਹਿਰਦੇ ਦੇ ਵਿੱਚ ਹਰੀ ਪਰਮੇਸ਼ਰ ਹੋਵੇ। ਕਹਿੰਦੇ, ਮਾਣਸਾਂ ਕਿਹੋ ਦੀਬਾਣਹੁ ਕੋਈ ਨਸ ਭੱਜ ਨਿਕਲੈ, ਹਰ ਦੀਬਾਣਹੁ ਕੋਈ ਕਿੱਥੈ ਜਾਇਆ। ਮਾਣਸਾ ਕਿਹੋ ਦੀਬਾਣਹੁ ਕੋਈ ਨਸ ਭੱਜ ਨਿਕਲੈ। ਬੰਦਿਆਂ ਦੀਆਂ ਕਚਹਿਰੀਆਂ ਵਿੱਚੋਂ ਤੇ ਕੋਈ ਮਹਾਰਾਜ ਕਹਿੰਦੇ ਨੱਸ ਭੱਜ ਕੇ ਨਿਕਲ ਸਕਦਾ, ਜਿਵੇਂ ਇੱਧਰ ਅਪਰਾਧ ਕਰਕੇ ਲੋਕ ਬਾਹਰਲੇ ਮੁਲਕਾਂ ਦੌੜ ਜਾਂਦੇ ਨੇ। ਪਰੰਤੂ ਮਹਾਰਾਜ ਕਹਿੰਦੇ, ਹਰ ਦੀਬਾਣੋਂ ਕੋਈ ਕਿੱਥੈ ਜਾਇਆ। ਉਹ ਹਰੀ ਪਰਮੇਸ਼ਰ ਦੀ ਦੀਵਾਨ ਅਰਥਾਤ ਕਚਹਿਰੀ ਦੇ ਵਿੱਚੋਂ ਭਲਾ ਕੋਈ ਭੱਜ ਕੇ ਕਿੱਥੇ ਜਾ ਸਕਦਾ? ਭਾਵ ਕਿ ਉਹ ਸਰਵ ਵਿਆਪੀ ਆ ਭਾਈ, ਉਸ ਦੀ ਕਚਹਿਰੀ ਦੇ ਵਿੱਚੋਂ ਕੋਈ ਭੱਜ ਕੇ ਕਿਤੇ ਜਾ ਨਹੀਂ ਸਕਦਾ। ਕਹਿੰਦੇ, ਸੋ ਐਸਾ ਹਰ ਦੀਵਾਨ ਵਸਿਆ ਭਗਤਾਂ ਕੈ ਹਿਰਦੈ, ਤਿਨ ਰਹਿੰਦੇ ਖੂੰਹਦੇ ਆਣ ਸਭ ਭਗਤਾਂ ਅੱਗੈ ਖਲਵਾਇਆ। ਸੋ ਐਸਾ ਹਰ ਦੀਵਾਨ ਵਸਿਆ ਭਗਤਾਂ ਕੈ ਹਿਰਦੇ। ਸੋ ਇਹੋ ਜਿਹਾ ਮਹਾਰਾਜ ਕਹਿੰਦੇ ਹਰੀ ਰੂਪੀ ਦੀਵਾਨ ਅਰਥਾਤ ਹਾਕਮ, ਉਹ ਭਗਤਾਂ ਦੇ ਹਿਰਦੇ ਦੇ ਵਿੱਚ ਵਸਿਆ ਹੈ। ਮਹਾਰਾਜ ਕਹਿੰਦੇ, ਤਿਨ ਰਹਿੰਦੇ ਖੂੰਹਦੇ ਆਣ ਸਭ ਭਗਤਾਂ ਅੱਗੈ ਖਲਵਾਇਆ। ਤੇ ਉਸ ਹਰੀ ਰੂਪੀ ਹਾਕਮ ਨੇ ਰਹਿੰਦੇ ਖੂੰਹਦੇ ਮਹਾਰਾਜ ਕਹਿੰਦੇ ਆਕੀ ਲੋਕ, ਬਾਗੀ ਲੋਕ ਵੀ ਲਿਆ ਕੇ ਭਗਤਾਂ ਦੇ ਅੱਗੇ ਖੜ੍ਹੇ ਕਰ ਦਿੱਤੇ। ਮਹਾਰਾਜ ਕਹਿੰਦੇ, ਹਰ ਨਾਵੈ ਕੀ ਵਡਿਆਈ ਕਰਮ ਪ੍ਰਾਪਤ ਹੋਵੈ, ਗੁਰਮੁਖ ਵਿਰਲਾ ਕਿਨੈ ਧਿਆਇਆ। ਹਰ ਨਾਵੈ ਕੀ ਵਡਿਆਈ ਕਰਮ ਪ੍ਰਾਪਤ ਹੋਵੈ। ਉਹ ਹਰੀ ਪਰਮੇਸ਼ਰ ਜੀ ਦੇ ਨਾਮ ਦੀ ਵਡਿਆਈ ਜਿਹੜੀ ਹੈ ਨਾ, ਜਸ ਕੀਰਤੀ ਜਾਂ ਮਹਿਮਾ ਹੈ, ਉਹ ਭਾਈ ਵੱਡਿਆਂ ਕਰਮਾਂ ਦੇ ਮੁਤਾਬਕ, ਵੱਡਿਆਂ ਭਾਗਾਂ ਦੇ ਮੁਤਾਬਕ ਪ੍ਰਾਪਤ ਹੁੰਦੀ, ਜਾਂ ਉਹਦੀ ਬਖਸ਼ਿਸ਼ ਜਾਂ ਉਹਦੀ ਮਿਹਰ ਦੇ ਨਾਲ ਪ੍ਰਾਪਤ ਹੁੰਦੀ ਹੈ। ਇਸ ਕਰਕੇ ਮਹਾਰਾਜ ਕਹਿੰਦੇ, ਗੁਰਮੁਖ ਵਿਰਲਾ ਕਿਨੈ ਧਿਆਇਆ, ਕਿਸੇ ਵਿਰਲੇ ਹੀ ਗੁਰਮੁਖ ਗੁਰੂ ਪਿਆਰੇ ਨੇ ਗੁਰਮੁਖ ਹੋ ਕੇ ਉਹ ਹਰੀ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕੀਤਾ ਹੈ, ਉਸ ਨੂੰ ਵਡਿਆਉਣਾ ਕੀਤਾ ਹੈ। ਕਹਿੰਦੇ, ਸੋ ਐਸਾ ਹਰਿ ਦੀਬਾਨ ਵਸਿਆ ਭਗਤਾਂ ਕੈ ਹਿਰਦੈ। ਤਿਨ ਰਹਿੰਦੇ ਖੂੰਹਦੇ ਆਣ ਸਭ ਭਗਤਾਂ ਅੱਗੇ ਖਲਵਾਇਆ। ਹਰਿ ਨਾਵੈ ਕੀ ਵਡਿਆਈ ਕਰਮ ਪਰਾਪਤ ਹੋਵੈ, ਗੁਰਮੁਖਿ ਵਿਰਲੇ ਕਿਨੈ ਧਿਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।